ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਜੋ ਮੋਦੀ ਜੀ ਨੇ ਕਿਹਾ ਅਬ ਕੀ ਬਾਰ ਚਾਰ ਸੌ ਪਾਰ, ਉਹ ਹੋ ਜਾਊਗਾ?
ਚਾਰ ਸੌ ਪਾਰ ਪੱਕਾ ਜੀ। ਚਾਰ ਮੋਦੀ ਨੇ ਜਿਹੜਾ ਕਿਹਾ, ਇਹ ਚਾਰ ਸੌ ਪਾਰ ਹੋ ਚੁੱਕਿਆ। ਬੀਜੇਪੀ ਦੀ ਫੁੱਲ ਐਨਰਜੀ ਹੈ ਜੀ। ਸਾਰੇ ਪਾਸੇ ਨੌ ਵਿਧਾਨ ਸਭਾ ਹਲਕੇ ਪੈਂਦੇ ਨੇ ਸੰਗਰੂਰ ਸੀਟ ਤੇ ਜੀ। ਪੂਰਾ ਸਾਰੇ ਪਾਸੇ ਮੋਦੀ ਦੀ ਲਹਿਰ ਆ, ਖੰਨਾ ਜੀ ਦੀ ਲਹਿਰ ਆ, ਬੀਜੇਪੀ ਨੂੰ ਚਾਹ ਰਹੇ ਨੇ ਲੋਕ।
ਤੇ ਦੋਸਤੋ, ਅਸੀਂ ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਹਾਂ, ਅੱਜ ਅਸੀਂ ਬਰਨਾਲੇ ਹੈਗੇ ਆ ਤੇ ਬਰਨਾਲੇ ਇੱਕ ਬਹੁਤ ਵੱਡਾ ਬੀਜੇਪੀ ਵਾਲੇ ਰੋਡ ਸ਼ੋਅ ਕੱਢ ਰਹੇ ਨੇ ਬੀਜੇਪੀ ਪਾਰਟੀ ਵੱਲੋਂ। ਤੇ ਸਾਡੇ ਨਾਲ ਹੈਗੇ ਜੀ ਕਪਿਲ ਕਾਂਸਲ ਜੀ ਬਰਨਾਲੇ ਤੋਂ, ਜੋ ਐਕਸ ਪ੍ਰੈਜ਼ੀਡੈਂਟ ਭਾਰਤੀ ਯੁਵਾ ਮੋਰਚਾ ਦੇ ਵੀ ਰਹੇ ਨੇ, ਤੇ ਉਹਨਾਂ ਨਾਲ ਤੋਂ ਵੀ ਜਾਣਕਾਰੀ ਲੈਂਦੇ ਆ ਕਿ ਯੁਵਾ 'ਚ ਕਿੰਨਾ ਕੁ ਜੋਸ਼ ਹੈਗਾ ਬਰਨਾਲੇ ਦੇ। ਕਪਿਲ ਜੀ, ਸਵਾਗਤ ਹੈ ਜੀ।
ਨਮਸਕਾਰ ਜੀ।
ਕਪਿਲ ਜੀ, ਅੱਜ ਦਾ ਜਿਹੜਾ ਰੋਡ ਸ਼ੋਅ ਹੈਗਾ, ਯੁਵਾ ਕਿੰਨਾ ਉਤਸ਼ਾਹਿਤ ਹੈ?
ਯੁਵਾ ਬਹੁਤ ਜ਼ਿਆਦਾ ਉਤਸ਼ਾਹਿਤ ਹੈ ਜੀ। ਤੁਸੀਂ ਦੇਖ ਰਹੇ ਹੋ, ਦੇਖੋ, ਉਹਨਾਂ ਨੂੰ ਪੂਰਾ ਬੀਜੇਪੀ ਦਾ ਇਸ ਟਾਈਮ ਲਹਿਰ ਆ ਜੀ।
ਅੱਛਾ ਜੀ।
ਆਲ ਓਵਰ ਇੰਡੀਆ, ਪੰਜਾਬ ਦੇ ਵਿੱਚ ਸੰਗਰੂਰ ਸੀਟ ਤੇ ਬਹੁਤ ਵਧੀਆ ਸਭ ਦੇ ਵਿੱਚ ਜੋਸ਼ ਹੈ ਜੀ, ਬਹੁਤ ਭਰਿਆ ਪਿਆ ਜੋਸ਼ ਨਾਲ।
ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਜੋ ਮੋਦੀ ਜੀ ਨੇ ਕਿਹਾ ਅਬ ਕੀ ਬਾਰ ਚਾਰ ਸੌ ਪਾਰ, ਉਹ ਹੋ ਜਾਊਗਾ?
ਚਾਰ ਸੌ ਪਾਰ ਪੱਕਾ ਜੀ। ਚਾਰ ਮੋਦੀ ਨੇ ਜਿਹੜਾ ਕਿਹਾ, ਇਹ ਚਾਰ ਸੌ ਪਾਰ ਹੋ ਚੁੱਕਿਆ।
ਅੱਛਾ। ਮਤਲਬ ਬਰਨਾਲੇ ਵਿੱਚ ਜਿਹੜੀ ਐਨਰਜੀ ਬੀਜੇਪੀ ਦੀ ਜ਼ਿਆਦਾ ਹੈ?
ਹਾਂਜੀ, ਹਾਂ। ਬੀਜੇਪੀ ਦੀ ਫੁੱਲ ਐਨਰਜੀ ਹੈ ਜੀ। ਸਾਰੇ ਪਾਸੇ ਨੌ ਵਿਧਾਨ ਸਭਾ ਹਲਕੇ ਪੈਂਦੇ ਨੇ ਸੰਗਰੂਰ ਸੀਟ ਤੇ ਜੀ। ਪੂਰਾ ਸਾਰੇ ਪਾਸੇ ਮੋਦੀ ਦੀ ਲਹਿਰ ਆ, ਖੰਨਾ ਜੀ ਦੀ ਲਹਿਰ ਆ, ਬੀਜੇਪੀ ਨੂੰ ਚਾਹ ਰਹੇ ਨੇ ਲੋਕ ਖੁਦ।
ਤੇ ਨਾਲ ਹੀ ਅਸੀਂ ਦੇਖਦੇ ਪਏ ਹਾਂ ਆਮ ਆਦਮੀ ਪਾਰਟੀ ਦਾ ਵੀ ਰੋਡ ਸ਼ੋਅ ਅੱਜ ਹੈਗਾ ਹੈ, ਤੇ ਨਾਲ ਹੀ ਤੁਹਾਡੇ ਦਫ਼ਤਰ ਦੇ ਨਾਲ ਉਹਨਾਂ ਦਾ ਦਫ਼ਤਰ ਵੀ ਹੈਗਾ ਹੈ, ਤੇ ਗੱਡੀਆਂ ਸਾਂਝੀਆਂ ਪਿੱਛੇ ਖੜੀਆਂ ਨੇ, ਤੇ ਮਤਲਬ ਇਹ ਕੀ ਅਨੁਮਾਨ ਲਗਾਈਏ ਵੀ ਇਕੱਠੇ ਹੀ ਰੋਡ ਸ਼ੋਅ ਕੱਢਣਾ ਸਾਰੇ?
ਨਹੀਂ ਨਹੀਂ, ਇਕੱਠਾ ਜੀ। ਦੇਖੋ, ਸਾਰੀਆਂ ਪਾਰਟੀਆਂ ਨੇ ਆਪਦਾ ਕਰਨਾ ਹੀ ਹੈ ਜੀ, ਹਨਾ? ਅਸੀਂ ਆਪਦਾ ਕੱਢ ਰਹੇ ਹਾਂ, ਆਮ ਆਦਮੀ ਪਾਰਟੀ ਨੇ ਆਪਦਾ ਕੱਢ ਰਹੇ ਨੇ।
ਤੇ ਬੀਜੇਪੀ ਦੇ ਅੱਜ ਸਟਾਰ ਪ੍ਰਚਾਰਕ ਕੌਣ ਕੌਣ ਆ ਰਹੇ ਜੀ?
ਅ, ਅਰਵਿੰਦ ਖੰਨਾ ਜੀ ਤੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਤੇ ਆਪਣੇ ਸੀਐਮ ਸਾਹਿਬ ਆ ਰਾਜਸਥਾਨ ਦੇ ਜੀ।
ਅੱਛਾ ਜੀ। ਤੇ ਕਿੰਨੇ ਕੁ ਵਜੇ ਤੱਕ ਦਾ ਰੋਡ ਸ਼ੋਅ ਸ਼ੁਰੂ ਹੋਣਾ ਜੀ, ਔਰ ਕੀ ਰੋਡ ਸ਼ੋਅ ਮਤਲਬ ਪੂਰੀ ਮਾਰਕੀਟ 'ਚ ਕੱਢਣਾ ਹੈ ਕਿ ਬਰਨਾਲਾ?
ਮਾ- ਨਹੀਂ, ਬਰਨਾਲਾ ਸਿਟੀ ਦੇ ਵਿੱਚ ਹੀ ਕੱਢਣਾ ਜੀ। ਅ, ਕ- ਪੱਕਾ ਕਾਲਜ ਰੋਡ ਹੋ ਕੇ ਉਸ ਤੋਂ ਬਾਅਦ ਸਦਰ ਬਾਜ਼ਾਰ ਦੇ ਵਿੱਚ ਐਂਟਰ ਕਰੂਗਾ ਤੇ ਸਦਰ ਬਾਜ਼ਾਰ ਹੁੰਦੇ ਹੋਏ ਬੱਸ ਸਟੈਂਡ ਦੇ ਜਾ ਕੇ ਸਮਾਪਤੀ ਹੈ ਰੋਡ ਸ਼ੋਅ ਦੀ ਜੀ।
ਤੇ ਦੋਸਤੋ ਜੀ, ਅਸੀਂ ਖੜੇ ਸੀ ਕਪਿਲ ਜੀ ਨਾਲ ਬੀਜੇਪੀ ਆਫਿਸ ਦੇ ਬਾਹਰ ਬਰਨਾਲੇ, ਤੇ ਇਹਨਾਂ ਵਿੱਚ ਸਾਰਿਆਂ 'ਚ ਇੰਨੀ ਐਨਰਜੀ ਆਈ ਹੋਈ ਹੈ। ਤੁਸੀਂ ਮੈਂ ਕੈਮਰਾਮੈਨ ਨੂੰ ਆਪਣੇ ਰਮਨ ਜੀ ਨੂੰ ਕਵਾਂਗਾ ਕੈਮਰੇ ਦੀ ਅੱਖ ਤੋਂ ਇੱਕ ਵਾਰੀ ਘੁਮਾ ਕੇ ਦਿਖਾਣ ਕਿ ਸਾਰੇ ਯੁਵਾ ਜਿਹੜੇ ਹੈਗੇ, ਇਕੱਠ ਪੂਰਾ ਹੋ ਚੁੱਕਿਆ ਹੋਇਆ ਹੈ ਔਰ ਕੁਝ ਦੇਰ ਵਿੱਚ ਹੀ ਰੋਡ ਸ਼ੋਅ ਸ਼ੁਰੂ ਹੋਣ ਵਾਲਾ ਹੈ।